ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਕਲਾਸ ਆ ਤੇ ਮੁੱਲ ਆ ਜਿਹੜੇ ਭਰਾ ਦੇ ਬਿਲਕੁਲ ਜਾਇਜ਼ ਹੁੰਦੇ ਆ, ਖਿੱਚ ਕੇ ਬਾਈ ਮੁੱਲ ਰੱਖਦਾ ਹੁੰਦਾ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਕੁਲਦੀਪ?
ਵਧੀਆ ਜੀ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ?
ਵਧੀਆ ਜੀ।
ਚਲੋ।
ਹਾਂ।
ਨਾਮ ਤੇ ਐਡਰੈਸ ਬੋਲ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਢਿਲਵਾਂ, ਨੇੜੇ ਪਿੰਡ ਤਪਾ।
ਨੇੜੇ ਪਿੰਡ ਤਪਾ ਰਹੇ ਦਾ, ਇਧਰੋਂ ਕੈਂਚੀਆਂ ਰਹਿ ਜਾਂਦੀਆਂ 8 ਕਿਲੋਮੀਟਰ ਬਾਟ ਤੇ।
ਓਕੇ।
ਤੇ ਤਪੇ 4 ਕਿਲੋਮੀਟਰ ਬਾਟ, ਵਿਚਾਲੇ ਰਹਿ ਗਿਆ।
ਓਕੇ, ਮੋਬਾਈਲ ਨੰਬਰ?
98031 ਜੀ 42119।
ਪੰਜ ਝੋਟੀਆਂ ਨੇ ਫਿਰ?
ਹਾਂਜੀ, ਪੰਜ ਆ।
ਪੰਜੇ ਟੌਪ ਕਲਾਸ ਆ?
ਹਾਂ ਜੀ।
ਸੇਮ ਜੀ ਉਮਰ ਦੀਆਂ ਲੱਗਦੀਆਂ ਨਾ?
ਹਾਂ, ਇੱਕੋ ਜੀ ਉਮਰ ਦੀਆਂ ਹੀ ਆ ਜੀ ਇਹਨਾਂ 'ਚ।
ਠੀਕ ਆ।
ਹਾਂ।
ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰਦੇ ਆ ਤੇ ਕਿੰਨੀ ਕੁ ਉਮਰ ਹੈ ਇਹਦੀ ਕਰਮ ਵਾਲੀ ਦੀ?
ਇਹਦੀ ਜੀ 1.75 ਸਾਲ ਦੀ ਉਮਰ ਆ।
ਓਕੇ।
ਹਾਂਜੀ।
ਤੇ ਰਿਕਾਰਡ ਪਤਾ ਇਹਨਾਂ ਦੀ ਮਾਂ ਦਾ ਬਾਈ?
ਨਹੀਂ, ਉਹ ਆਪਾਂ ਨੂੰ ਐਵੇਂ ਕਹਿ ਦਈਏ ਕਿਸੇ ਦਾ ਪਤਾ ਨਹੀਂ, ਐਵੇਂ ਆਪਾਂ ਗੱਪ ਮਾਰੀ ਜਾਈਏ, ਆਪਣੀਆਂ ਨੇ ਲੈਤੀਆਂ ਹੋਈਆਂ।
ਸਹੀ ਆ।
ਤੇ ਬਾਕੀ ਸਿਰੇ ਇਹਦੇ ਚੋਂ ਨਾ ਆਪਾਂ ਦੁੱਧ ਜ਼ਰੂਰ ਪੁੱਛ ਲਈਦੇ ਸੀ ਅਗਲੇ ਨੂੰ, ਉਹ ਤਾਂ ਆਪਾਂ ਪੁੱਛ ਲੈਨੇ ਹੁੰਨੇ ਆ ਵੀ ਇਹਦੀ ਮਾਂ ਥੱਲੇ ਕਿੰਨਾ ਕੁ।
ਵੀ ਕਿੰਨਾ ਗਾ, ਐਸਟੀਮੇਟ ਜਿਹਾ ਹੀ ਹੁੰਦਾ ਗਾ।
ਹਾਂ, ਉਹ ਕੋਈ ਜਦੋਂ ਦੀ 14 ਕਹਿੰਦਾ, ਕੋਈ 15, ਕੋਈ 18 ਬਸ।
ਇੱਥੇ ਸਾਰੀਆਂ ਆਸ-ਪਾਸ ਆ।
ਹਾਂ, ਐਵੇਂ ਆਪਾਂ ਝੂਠ ਮਾਰੀ ਜਾਈਏ, ਉਹਦਾ ਫਾਇਦਾ ਨਹੀਂ।
ਸਹੀ ਗੱਲ ਆ ਬਾਈ। ਬਰੀਡ ਚੰਗੀ ਆ।
ਉਧਰਲੇ ਪਾਸੇ ਹੋ ਜਾ।
ਝੋਲੀ ਕਿਵੇਂ ਆ?
ਝੋਲੀ ਝਾਲੀ ਬਹੁਤ ਵਧੀਆ ਜੀ, ਚਾਰ ਚਾਰ ਥਣ ਤੇ ਫੋੜ ਸੰਗ ਕਿਸੇ ਦੇ ਨਾਲ ਨਹੀਂ ਮਿਲਣੀ। ਬਾਕੀ ਸਿਰੇ, ਹਾਂ।
ਚਾਰ ਥਣ, ਕੱਲਾ ਕੱਲਾ ਥਣ।
ਜੇ ਕੋਈ ਹੋਵੇ ਉਹ ਆਪਾਂ ਜ਼ਿੰਮੇਦਾਰ ਆ ਫੋੜ ਸੰਗ।
ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ ਦਾ, ਸਿੰਗ ਸੁੰਗ ਦੇਖ ਕਰਮ ਵਾਲੀ ਦਾ।
ਹਾਂਜੀ ਹਾਂ, ਕੱਟੀ ਬਹੁਤ ਚੰਗੀ ਆ। ਬਾਕੀ ਸਿਰੇ ਧੌਣ ਧੂਣ ਕੱਟੀ ਦੀ ਹੋਰ ਅੰਗ ਉਂਗ ਬਹੁਤ ਚੰਗਾ ਕੱਟੀ ਦਾ।
ਸਹੀ ਆ। ਹਾਂ, ਖੋਲ ਦੇ ਬਾਈ, ਤੋਰ ਦੇ। ਬਿਊਟੀਫੁੱਲ ਆ ਬਈ, ਬਿਊਟੀ ਕੰਨੀ ਨਹੀਂ ਘਾਟ, ਕੱਦ ਕੰਨੀ ਨਹੀਂ ਘਾਟ, ਝੋਲੀ ਇੱਕ ਨੰਬਰ ਆ।
ਹਾਂਜੀ, ਹਾਂ।
ਰਿਕਾਰਡ ਬਾਈ ਨੇ ਦੱਸ ਹੀ ਦਿੱਤਾ ਵੀ ਸਾਰੀਆਂ ਤਕਰੀਬਨ 12-13 ਪਲੱਸ ਹੀ ਆ ਨਾ ਬਾਈ।
ਹਾਂ, ਜਦੋਂ ਦੀ ਕੋਈ 18 ਵਾਲੀ ਵੀ ਹੈਗੀ ਆ ਵਿੱਚ, ਐਵੇਂ ਆਪਾਂ ਕਹਿਣ ਦੀ ਗੱਲ ਆ ਉਹ ਤਾਂ ਅਗਲੇ ਦੀ, ਐਵੇਂ ਆਪਾਂ ਝੂਠ ਨਹੀਂ ਮਾਰ ਕੇ।
ਕੁਆਲਿਟੀ ਚੈੱਕ। ਸਹੀ ਆ ਬਾਈ। ਹਾਂ, ਬਾਕੀ ਦੁੱਧ ਬਾਈ ਸੇਵਾ ਦਾ ਹੁੰਦਾ ਨਾ ਬਾਈ, ਅੱਗੇ ਕਿੰਨੀ ਕੁ ਆਪਾਂ ਇਹਨੂੰ ਸਾਂਭ ਸੰਭਾਲ ਚ ਰੱਖਦੇ ਹਾਂ ਹਨਾ, ਉਸ ਹਿਸਾਬ ਨਾਲ ਦੁੱਧ ਕੱਢਣਾ ਇਹਨੇ।
ਹਾਂ ਜੀ। ਹਾਂ ਜੀ, ਹਾਂ। ਹਾਂ।
ਲੈ ਤੋਰਾ ਇੱਕ ਨੰਬਰ, ਬਰੀਡ
ਜਮਾ ਜੀ ਇੱਕ ਨੰਬਰ, ਧੌਣ ਧੂਣ ਦੇਖ ਕੱਟੀ ਦੀ ਕਿੱਥੇ ਪਈ ਆ, ਪਹਿਲੀ ਗੱਲ ਤਾਂ ਦੇਖ।
ਸਹੀ ਆ ਬਾਈ। ਤੇ ਮੁੱਲ ਕੁਲਦੀਪ ਜਾਇਜ਼?
ਮੁੱਲ ਇਹਦਾ ਜੀ, ਮੁੱਲ ਇਹਦਾ 27,000 ਰੁਪਈਆ ਜੀ।
ਮਾਨਤਾਨ ਵਿੱਚ?
ਮਾਨਤਾਨ ਹੋ ਜੂ ਜੀ, ਕੋਈ ਗੱਲ
ਜਮਾ ਜਾਇਜ਼ ਮੁੱਲ ਆ 27,000 ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ ਜੀ, ਕੋਈ ਆਪਾਂ ਐਵੇਂ ਬਾਹਲੇ ਨਹੀਂ ਐਵੇਂ।
ਨਹੀਂ, ਜਾਇਜ਼ ਆ ਮੁੱਲ।
ਹਾਂ, ਕੋਈ ਗੱਲ ਨਹੀਂ।
ਖਿੱਚ ਕੇ ਮੁੱਲ ਆ, ਆਹ ਮੁੱਲ ਨਹੀਂ ਮਿਲਣਾ, ਠੀਕ ਹੈ ਕਿ ਨਹੀਂ?
ਹਾਂ ਜੀ।
ਬਾਕੀ ਬਾਈ ਮੇਰੇ ਹਿਸਾਬ ਨਾਲ 3-4 ਮਹੀਨਿਆਂ ਨੂੰ ਸੀਮਨ ਲੈ।
ਹਾਂ ਜੀ, ਹਾਂ।
ਹਨਾ?
ਹਾਂ ਹਾਂ, ਇੰਨੇ ਨੂੰ ਲੈ ਲੂ ਮੌਜ।
ਹਾਂ, ਮੰਨ ਕੇ ਚੱਲ ਦੋ ਦੋ ਗੱਟੇ ਫੀਡ ਦੇ ਖਾ ਕੇ ਕੱਟੀਆਂ ਮੰਨ ਕੇ ਚੱਲ ਟੀਕੇ ਦੇ ਤਕਰੀਬਨ ਕਾਬਲ ਹੋ ਜਾਣ।
ਹਾਂ ਹਾਂ ਜੀ, ਹਾਂ।
ਜਿਵੇਂ ਆ ਅੱਗੇ ਆ ਗਈ ਕੱਟੀ, ਇਹ ਤਕਰੀਬਨ ਛੇਤੀ ਤਿਆਰ ਹੋ ਜਾਣਾ।
ਇਹ ਤਾਂ 2-1.5 ਮਹੀਨੇ ਨੂੰ ਜੇ ਸਾਂਭ ਲੇ ਕੋਈ, ਬਸ 2-1.5 ਮਹੀਨੇ ਨੂੰ ਤਿਆਰ ਆ।
ਫੇਸ ਬਹੁਤ ਚੰਗਾ, ਨਾਲੋਂ ਹੀ ਮੋੜਦੀ ਹੁੰਦੀ ਹੈ।
ਸਿੰਗ ਸੁੰਗ ਇਹਦਾ ਵੀ ਬਹੁਤ ਚੰਗਾ ਜੀ। ਹਾਂ।
ਬਿਊਟੀਫੁੱਲ ਆ, ਤੋਰ ਦੇ ਮਾੜੀ ਜੀ। ਲੈ, ਤੋਰੇ ਕੰਨੀ ਨਹੀਂ ਕੋਈ ਘਾਟ ਤੇ ਸਾਰਾ ਕੁਛ ਓਕੇ ਰਿਪੋਰਟ ਆ।
ਬਾਕੀ ਸਿਰੇ ਜੇ ਕਿਸੇ ਦਾ ਹੁੱਡਾ ਹੱਡਾ ਬੈਠਾ ਹੋਵੇ ਉਹ ਆਪਣੀ ਜ਼ਿੰਮੇਵਾਰੀ ਹੈ, ਜਾਂ ਫੋੜ ਸਾਂਗ ਹੋਵੇ ਉਹ ਜ਼ਿੰਮੇਵਾਰੀ ਹੈ।
ਓਕੇ ਬਾਈ, ਠੀਕ ਆ ਬਾਈ।
ਹਾਂ।
ਚੰਗੀਆਂ ਨੇ ਯਾਰ, ਸਾਫ ਸੁਥਰੀਆਂ ਕੱਟੀਆਂ ਨੇ ਹਨਾ।
ਹਾਂ, ਵਿੱਚ ਹੁੰਦਾ ਹਨਾ ਅਗਲਾ ਕਹਿੰਦਾ।
ਵੈਸੇ ਹੁਣ ਬਾਈ ਕੁਲਦੀਪ, ਜੇ ਆਪਾਂ ਦੇਖਦੇ ਆ ਮੱਝਾਂ ਮੰਨ ਕੇ ਚੱਲ ਲੱਖ 1.5 ਲੱਖ ਦੇ ਆਸ-ਪਾਸ ਆਮ ਨਾਰਮਲ ਰੇਟ ਚੱਲੀ ਜਾਂਦੇ ਆ, ਹਨਾ?
ਅੱਜ ਤੋਂ ਬਾਈ ਜਿਹੜੇ ਦਿਨ ਨੂੰ ਹੁਣ ਐ ਮੰਨ ਲਾ, ਚੱਲ ਐ ਮੰਨ ਲਾ ਇਹ ਸਵਾ ਸਾਲ ਨੂੰ, ਸਵਾ ਸਾਲ ਤੋਂ ਪਹਿਲਾਂ ਤਿਆਰ ਹੋ ਜਾਣਗੀਆਂ।
ਹੋ ਜਾਣਗੀਆਂ।
ਸਾਲ ਦੇ ਅੰਦਰ ਅੰਦਰ ਇਹ ਕਿੱਥੇ ਮੁੱਲ ਵਗ ਜਾਣੇ ਆ ਮੈਸਾਂ ਦੇ, ਜਿਹੜਾ ਪਾਲ ਲੂ ਚੰਗਾ ਹੀ ਆ।
ਸਹੀ ਆ ਬਾਈ।
ਕਿਉਂ ਉਹ ਅਗਲੇ ਨੇ ਆਪਦੀ
ਅੱਜ ਜੇ ਬੰਦਾ 27,000 25,000 ਰੁਪਇਆ ਲਾਉਂਦਾ ਹੈਗਾ ਹਨਾ ਬਾਈ, ਤੇ ਦੇਖ ਲੈ ਵਧੀਆ ਰੁਪਈਏ ਨਾਲ ਜੋੜਨੇ ਕਿਆ ਬਾਤ ਆ, ਬੜੀ ਸਫਾਈ ਆ ਝੋਲੀ ਦੀ।
ਪਿਆ ਨਾ ਕੱਲਾ ਕੱਲਾ
ਤੇ ਪੁੜਾ ਬੜਾ ਦੇਖ ਕਰਮਾਂ ਦਾ, ਇੱਕ ਨੰਬਰ ਆ।
ਹਾਂਜੀ।
ਕਿਆ ਬਾਤ ਆ। ਅੱਗੇ ਆ ਗਈ 3 ਨੰਬਰ।
ਇਹਦਾ ਮੁੱਲ ਦੱਸ ਦਈਏ।
ਹਾਂ, ਇਹਦਾ ਮੁੱਲ ਕੀ ਹੈ ਜਾਇਜ਼?
ਇਹਦਾ ਵੀ 27,000 ਹੀ ਹੈ ਜੀ।
27,000।
ਇੱਕੋ ਜਿਹੀ ਆ ਇਹਨਾਂ ਦੋਨਾਂ ਦਾ।
ਓਕੇ ਬਾਈ।
ਹਾਂ।
ਤੇ ਅੱਗੇ 3 ਨੰਬਰ, ਇਹਦੀ ਉਮਰ ਐਸਟੀਮੇਟ ਆ?
ਇਹਦੀ ਵੀ ਪੌਣੇ 1 2 ਸਾਲ ਦੀ ਆ ਬਸ ਇਹ, ਪੌਣੇ 1 2 ਸਾਲ ਦੀਆਂ, ਤਿੰਨੀ ਉਮਰਾਂ ਇੱਕੋ ਜਿਹੀਆਂ ਨੇ।
ਸੇਮ ਜਿਹੀਆਂ ਹੀ ਨੇ।
ਹਾਂ।
ਖੋਲ ਦੇ ਮਾੜੀ, ਤੋਰ ਦੇ।
ਇਹ ਤਿੰਨੀ।
ਬਿਊਟੀ ਚੈੱਕ ਕਰ ਲਓ, ਸਿੰਗ ਸੁੰਗ
ਖੀਰੀਆਂ ਕੱਟੀਆਂ ਦੇਖ ਲਓ।
ਖੀਰੀਆਂ ਨੇ, ਠੀਕ ਆ।
ਹਾਂ, ਇੱਕ ਤਾਂ ਐ ਹੁੰਦਾ ਹਨਾ।
ਹਾਂ, ਬਿਊਟੀ ਚੰਗੀ ਆ ਬਾਈ, ਤੇ ਥਣ ਝੋਲੀ ਇਹਦੀ ਵੀ ਚੈੱਕ ਕਰਵਾ ਦਾਂਗੇ। ਝੋਟੀਆਂ ਚੰਗੀਆਂ ਨੇ ਬਾਈ ਸਾਰੀਆਂ।
ਹਾਂ, ਕੱਟੀ ਦੇਖ ਕੱਟੀ।
ਹਾਂ, ਇੱਕ ਨੰਬਰ ਆ ਗਈ।
ਹੁਣ ਆਏ ਆ, ਇਹਨੂੰ ਆਪਾਂ ਹਰਿਆਣੇ ਵਾਲੀ ਵੀ ਕਹਿ ਕੇ ਦੇ ਸਕਦੇ ਆ।
ਉਹਨੂੰ ਫਾਇਦਾ ਨਹੀਂ
ਉਹਦਾ ਫਾਇਦਾ ਕੀ ਹੈ? ਲੈ ਇਹਨੂੰ ਮੈਂ 20 ਕਿਲੋ ਵਾਲੀ ਵੀ ਕਹਿ ਦੂੰ, ਉਹਦਾ ਤੰਤ ਨਹੀਂ ਕੋਈ।
ਤੰਤ ਨਹੀਂ।
ਪਰ ਜਿੰਨਾ ਕ ਆਪਾਂ ਨੂੰ ਅਗਲੇ ਨੇ ਦੱਸਿਆ ਹਨਾ, ਓਨਾ ਕ ਸਹੀ ਰਹਿੰਦਾ ਕੰਮ।
ਸਹੀ ਆ। ਬਾਕੀ ਇੱਕ ਗੱਲ ਦਾ ਪਤਾ ਯਾਰ ਬਾਈ, ਜਿਹੜੇ ਹਿਸਾਬ ਨਾਲ ਕੱਟੀਆਂ ਨੇ ਉਸ ਹਿਸਾਬ ਨਾਲ ਮੁੱਲ ਬਾਈ ਜਮਾ ਜਾਇਜ਼ ਆ।
ਹਾਂ ਜੀ ਹਾਂ।
ਕੋਈ ਘਾਟ ਨਹੀਂ ਕੱਟੀਆਂ 'ਚ ਹਨਾ, ਕੋਈ ਕੱਦ ਕੰਨੀ, ਝੋਲੀ ਕੰਨੀ, ਦੰਦੋਂ ਵੀ ਬਾਈ ਨੇ ਦੱਸਤਾ ਵੀ ਖੀਰੀਆਂ ਹੀ ਆ, ਤੇ ਥਣ ਝੋਲੀ ਇਹਦੀ ਵੀ ਚੈੱਕ ਕਰਵਾਉਣਾ।
ਕਰਾਓ ਜੀ, ਕਰਾਓ। ਪੂਰੀ ਵਧੀਆ ਲੈ।
ਹੁਣ ਜਿਹੜੇ ਹਿਸਾਬ ਨਾਲ ਕੱਟੀ ਸਮੀ ਵੀ ਆ ਯਾਰ।
ਕੱਲੇ ਕੱਲੇ ਜਮਾ ਸਮੀ ਹੋਈ ਆ। ਆਹ ਕੱਟੀ ਦਾ ਲੈ, ਅੱਜ ਤੋਂ 20 ਦਿਨਾਂ ਨੂੰ, ਮਹੀਨੇ ਨੂੰ ਤਿਆਰ।
ਬਹੁਤ ਚੰਗੀ ਕੱਟੀ ਹੈਗੀ ਹਨਾ।
ਮਹੀਨੇ ਨੂੰ ਜਮਾ ਤਿਆਰ ਹੈ ਇਹ ਕੱਟੀ ਸੀਮਨ।
ਇਹਦਾ ਮੁੱਲ ਜਾਇਜ਼ ਆ?
ਇਹਦਾ ਮੁੱਲ 30,000 ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਹੋ ਜਾ।
ਬਹੁਤ ਚੰਗੀ ਕੱਟੀ ਆ ਬਾਈ, ਪੁੜਾ ਪੜਾ ਬਹੁਤ ਚੰਗਾ, ਥਣ ਝੋਲੀ ਦੀ ਸਾਫ।
ਹਾਂ।
ਅੱਗੇ ਆ ਗਈ 4 ਨੰਬਰ।
ਇਹ ਵੀ ਬੱਚਾ ਬਹੁਤ ਚੰਗਾ।
ਇਹਦੀ ਉਮਰ ਐਸਟੀਮੇਟ ਜਾਂ?
ਇਹਦੀ ਤੂੰ ਐ ਮੰਨ ਲਾ ਸਵਾ ਕੁ ਸਾਲ ਦੀ ਹੋ, ਡੇਢ ਕੁ ਸਾਲ ਦੇ ਨੇੜੇ।
ਬਹੁਤ ਇੱਥੇ ਜੇ ਹੋ।
ਹਾਂ।
ਠੀਕ ਆ। ਬਿਊਟੀ ਇੱਕ ਨੰਬਰ, ਕੱਟੀ ਬਹੁਤ ਚੰਗੀ ਆ। ਸਾਰੀਆਂ ਯਾਰ ਇੱਕੋ ਜਿਹੀਆਂ ਨੇ, ਸੇਮ ਹੀ ਆ ਡਿੱਟੋ ਹਨਾ। ਤੇ ਉਮਰ ਵੀ ਤਕਰੀਬਨ ਕੋਈ ਮਾੜਾ ਮੋਟਾ ਇੱਧਰ ਉੱਧਰ ਨਹੀਂ, ਸੇਮ ਜੀ ਉਮਰ ਆ।
ਹਾਂ, ਬਸ ਉਹਦਾ ਕਿਉਂ ਆਪਾਂ ਜਿਵੇਂ ਜੇ ਦੱਸਦਾ ਅਗਲਾ। ਦੇਖ ਕੱਟੀ ਇਹ ਮਣਕਾ ਹੀ ਆ ਇੱਕ ਚੀਜ਼ ਤਰ੍ਹਾਂ ਦਾ ਇਹ।
ਮੈਂ ਕਹਿੰਦਾ ਪੁੜਾ ਪੜਾ ਦੇਖ ਉੱਤੋਂ ਜਮਾ ਪਈ ਆ ਨਾ ਸਿੱਧੀ ਸਟ੍ਰੇਟ, ਤੇ ਝੋਲੀ ਲੈ, ਚਾਰ ਥਣ, ਕੱਲਾ ਕੱਲਾ ਥਣ ਲੈ।
ਜਮਾ ਕੱਲਾ ਕੱਲਾ ਬੱਚਾ ਬੜਾ ਚੰਗਾ ਜੀ।
ਆ ਬਾਈ। ਮੋੜ ਲਿਆ ਕੁਲਦੀਪ। ਇਹਦਾ ਮੁੱਲ ਬਾਈ ਜਾਇਜ਼?
ਇਹਦਾ ਮੁੱਲ 28,000 ਹੈ ਜੀ।
28,000 ਰੁਪਏ।
ਹਾਂ।
ਮਾਨਤਾਨ ਮਾੜਾ ਮੋਟਾ?
ਮਾਨਤਾਨ ਕਰ ਦਾਂਗੇ ਉਹ।
ਜਮਾ ਜਾਇਜ਼ ਮੁੱਲ ਆ ਬਾਈ, 28,000 ਰੁਪਏ, ਮਾਨਤਾਨ ਫਿਰ ਵੀ ਕੋਈ ਚੱਕਰ ਨਹੀਂ ਹੋ ਜੂ। ਬੱਚੇ ਚੰਗੇ ਹੈਗੇ, ਆਪ ਹੀ ਬੋਲਦੇ ਆ ਹਨਾ ਉਹੀ।
ਹਾਂ, ਅਗਲੇ ਨੇ ਆਪ ਹੀ ਉਹ ਤਾਂ ਚੀਜ਼ਾਂ ਵੀ ਦਿਸਣਗੀਆਂ।
ਚੀਜ਼ ਦਾ ਬਈ ਹੁਣ ਦੇਖ ਕੇ ਪਤਾ ਲੱਗ ਜਾਂਦਾ ਵੀ ਕੁਆਲਿਟੀ ਹੈਗੀ ਆ ਜਾਂ ਨਹੀਂ। ਕਿ ਨਹੀਂ ਬਈ? ਪੁੜਾ ਪੜਾ, ਝੋਲੀ, ਚਾਰ ਥਣ,
ਸਿੰਗ ਦੇਖ ਕਿਹੜੇ ਲੋਟ ਮੁੜਦੇ ਜਾਂਦੇ ਆ ਵਧੀਆ।
ਫੁੱਲ ਸਫਾਈ ਚ ਆ ਬਾਈ ਕੱਟੀਆਂ ਸਾਰੀਆਂ, ਟੌਪ ਬਰੀਡ ਨੇਗੀਆਂ, ਇੱਕ ਦੂਜੀ ਤੋਂ ਕਰਮ ਵਾਲੀਆਂ ਸਾਰੀਆਂ ਹੀ ਵੱਧ ਕੇ ਆ ਬਾਈ। ਬਾਕੀ ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਫਿਰ ਵੀ ਚਲੋ ਮਾਨਤਾਨ।
ਹਾਂਜੀ, ਜੇ ਹੁਣ ਆਪਾਂ ਐਵੇਂ ਬਾਹਲਾ ਵੀ ਕਰੀ ਜਾਵਾਂਗੇ ਉਹਦਾ ਵੀ ਤੰਤ ਨਹੀਂ।
ਉਹਦਾ ਵੀ ਕੋਈ ਫਾਇਦਾ ਨਹੀਂ ਬਾਈ। ਸਹੀ ਗੱਲ ਆ। ਲੈ
ਆਹ ਥੋੜੀ ਜਿਹੀ ਕੱਟੀ ਬਥੇਰੀ ਚੰਗੀ ਆ, ਥੋੜੀ ਜਿਹੀ ਫਿੱਕੀ ਆ, ਉਹੇ ਜਿਹਾ ਭਾ।
ਉਹੇ ਜਿਹਾ ਭਾਅ ਹੋ ਜੂ।
ਹਾਂਜੀ।
ਤੇ ਕਿੰਨੀ ਕੁ ਉਮਰ ਐਸਟੀਮੇਟ ਜਾਂ?
ਇਹਦੀ ਸਵਾ ਕੁ ਸਾਲ ਦੀ ਇਹਦੀ ਹੋਈ।
ਠੀਕ ਆ, ਮੋੜ ਲਿਆ ਮਾੜੀ।
ਉਹੇ ਜਿਹਾ ਭਾ, ਊਂ ਰੰਗ ਰੁੰਗ ਪੁੜਾ ਪੜਾ ਬਹੁਤ ਚੰਗਾ ਇਹਦਾ।
ਇਹਦਾ ਕੀ ਮੁੱਲ ਆ ਕੁਲਦੀਪ?
ਇਹਦਾ 21,000 ਆ ਜੀ।
ਮਾਣ ਤਾਣ?
ਮਾਣ ਤਾਨ ਹੋ ਜੂ ਇਹ।
ਜਮਾ ਜਾਇਜ਼ ਮੁੱਲ ਆ ਬਾਈ, 21,000 ਰੁਪਿਆ ਮੁੱਲ ਆ, ਮਾਣ ਤਾਣ।
ਜੇ ਅਗਲੇ ਨੇ ਇਕੱਠੀਆਂ ਤਿੰਨ ਚਾਰ ਲੈ ਕੇ ਜਾਣੀਆਂ ਨੇ, ਫੇਰ ਆਪਾਂ ਉਹੇ ਜਿਹਾ ਵੀ ਕਰ ਲਾਂਗੇ, ਆਪਾਂ ਨੂੰ ਕੋਈ ਐ ਨਹੀਂ।
ਓਕੇ, ਬਾਈ ਕਹਿੰਦਾ ਜੇ ਪੰਜੇ ਇਕੱਠੀਆਂ ਖਰੀਦ ਲਓਗੇ ਤਾਂ ਆਪਾਂ ਉਹੇ ਜਿਹਾ ਮੁੱਲ ਕਰ ਲਾਂਗੇ।
ਹਾਂ, ਫੇਰ ਉਹੇ ਜਿਹਾ ਵੀ ਕਰ ਲਾਂਗੇ।
ਫੋਨ ਤੇ ਜਦੋਂ ਸੌਦਾ ਹੋਊ ਸਾਰਾ ਕੁਝ ਹੋ ਜਾਊਗਾ। ਕਿ ਨਹੀਂ ਬਾਈ?
ਹਾਂ ਜੀ, ਹਾਂ।
ਬਾਕੀ ਕੁਲਦੀਪ ਇੱਕ ਗੱਲ ਆ ਬਾਈ, ਮੰਨ ਕੇ ਚੱਲ ਅੱਜ ਬੰਦਾ ਇਹ ਕੱਟੀ ਕੋਈ ਵੀ ਖਰੀਦਦਾ ਤਾਂ ਇਹਨੂੰ 2 ਮਹੀਨਿਆਂ ਨੂੰ, 6 ਮਹੀਨਿਆਂ ਨੂੰ ਦੁਬਾਰੇ ਸੇਲ ਕਰਦਾ ਤਾਂ 2 ਰੁਪਏ ਨਾਲ ਰਲਾ ਕੇ
ਹਾਂ, ਨਾਲ ਰਲਾ ਕੇ ਜਾਊ।
ਆਏ ਨਹੀਂ ਵੀ ਘਟ ਜੂਗੀ।
ਜੇ ਇਹਦਾ ਰੋਜ਼ ਵੱਧਦੀਆਂ।
ਜਾਊ, ਇਹ ਤਾਂ ਰੋਜ਼
ਇਹਦਾ ਜੇ ਹੁਣ ਅੱਜ ਖੜੀਆਂ ਨੇ, ਅੱਜ ਤੋਂ 5 ਦਿਨਾਂ ਨੂੰ, 10 ਦਿਨਾਂ ਨੂੰ ਵੇਚਣੀਆਂ ਹੋਰ ਵਧਣਗੀਆਂ, ਇਹਦਾ ਰੋਜ਼ ਵੱਧਦੀਆਂ।
ਜਿਵੇਂ ਆਪਾਂ ਕਹਿੰਦੇ ਫੰਡਰ ਝੋਟੀ,
ਕਿਸੇ ਪਾਸਿਓਂ ਜੇ ਹੁਣ ਬੱਚਿਆਂ ਦਾ, ਜੇ ਆਪਾਂ ਆਖੀਏ ਲੈ।
ਹਾਂ, ਇਹ ਤਾਂ ਪੱਕੀ ਰਕਮ ਹੈ ਇਹ।
ਹਾਂ।
ਜਿਵੇਂ ਕਾਲਾ ਸੋਨਾ ਕਹਿੰਦੇ ਆ, ਹਾਂ, ਪੱਕੀ ਰਕਮ ਹੈ ਇਹ, ਘਟਦੀ ਨਹੀਂ, ਵਧਣ ਵਾਲੀ ਚੀਜ਼
ਹਾਂ, ਬਾਕੀ ਸਿਰੇ ਆਪਾਂ ਯਾਰ ਸਾਰੀਆਂ ਵੇਚਣੀਆਂ ਹੁੰਦੀਆਂ, ਆਪਾਂ ਦੇਖ ਕੇ ਲਿਆਉਂਦੇ ਆ ਸਾਫ ਸੁਥਰੀ, ਨਹੀਂ ਤਾਂ ਆਪਾਂ ਨੂੰ ਫਿਰ ਲੋੜ ਹੀ ਨਹੀਂ ਲੈਣ ਦੀ, ਆਪਾਂ ਵੀ ਰੁਪਈਏ ਲਾ ਕੇ ਲਿਆਉਂਦੇ।
ਸਹੀ ਹੈ ਬਾਈ, ਸਹੀ ਹੈ। ਨਹੀਂ, ਜਾਇਜ਼ ਹੈ ਗੱਲ। ਬਾਕੀ ਬਾਈ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰਿਓ ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।